ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ YouTube channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਗੁੜ ਦੇ ਪੂੜੇ ਤੇ ਖੀਰ ਬਣਾਉਣ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਵੇਗੀ। ਸਾਵਣ ਦੇ ਮਹੀਨੇ ਵਿੱਚ ਖੀਰ ਪੂੜਿਆਂ ਨੂੰ ਜ਼ਰੂਰ ਬਣਾ ਕੇ ਖਾਧਾ ਜਾਂਦਾ ਹੈ। ਤੇ ਤੁਸੀਂ ਵੇਖ ਸਕਦੇ ਹੋ ਕਿੰਨੇ ਵਧੀਆ, ਕਿੰਨੇ ਸੌਫਟ ਪੂੜੇ ਬਣ ਕੇ ਤਿਆਰ ਹੋਏ ਆ। ਤੇ ਜੇ ਤੁਸੀਂ ਵੀ ਇਹਨਾਂ ਨੂੰ ਟਰਾਈ ਕਰਨਾ ਚਾਹੁੰਦੇ ਹੋ ਤੇ ਵੀਡੀਓ ਦੇ ਲਾਸਟ ਤੱਕ ਜ਼ਰੂਰ ਬਣੇ ਰਹੋ। ਤੇ ਆਓ ਹੁਣ ਰੈਸਪੀ ਬਣਾਉਣੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਹੁਣ ਅਸੀਂ ਖੀਰ ਬਣਾ ਲਾਂਗੇ। ਖੀਰ ਬਣਾਉਣ ਲਈ ਮੈਂ ਦੋ ਲੀਟਰ ਦੁੱਧ ਲਿਆ ਏ ਤੇ ਅੱਧਾ ਕੱਪ ਅਸੀਂ ਇਹਦੇ ਵਿੱਚ ਚੌਲਾਂ ਦਾ ਪਾਵਾਂਗੇ। ਚੌਲਾਂ ਨੂੰ ਹੁਣ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਇਹਨਾਂ ਨੂੰ ਧੋ ਲਾਂਗੇ। ਇੱਧਰ ਦੁੱਧ ਨੂੰ ਵੀ ਉਬਾਲਾ ਆ ਗਿਆ ਏ। ਹੁਣ ਅਸੀਂ ਇਹਦੇ ਵਿੱਚ ਧੋਤੇ ਹੋਏ ਚੌਲ ਪਾ ਦਾਂਗੇ। ਚੌਲ ਪਾ ਕੇ ਕੜਛੀ ਨਾਲ ਹਿਲਾ ਲਾਂਗੇ। ਅੱਧਾ ਕੱਪ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ। ਪਾਣੀ ਪਾਉਣ ਨਾਲ ਖੀਰ ਤਲੇ ਤੇ ਚਿਪਕਦੀ ਨਹੀਂ ਆ। ਤੇ ਹੁਣ ਅਸੀਂ ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ। ਪਤੀਲੇ ਉੱਪਰ ਦੁੱਧ ਵਾਲੀ ਇੱਦਾਂ ਜਾਲੀ ਦੇ ਕੇ ਬਿਲਕੁਲ ਸਲੋ ਫਲੇਮ ਤੇ ਅਸੀਂ ਖੀਰ ਨੂੰ ਪੱਕਣ ਦੇਵਾਂਗੇ। ਜਦ ਤੱਕ ਚੌਲ ਜਿਹੜੇ ਉਹ ਚੰਗੀ ਤਰ੍ਹਾਂ ਦੁੱਧ ਵਿੱਚ ਮਿਕਸ ਨਹੀਂ ਹੋ ਜਾਂਦੇ, ਓਨੀ ਦੇਰ ਤੱਕ ਅਸੀਂ ਇਹਨੂੰ ਬਿਲਕੁਲ ਸਲੋ ਫਲੇਮ ਤੇ ਪਕਾਉਂਦੇ ਰਵਾਂਗੇ। ਖੀਰ ਨੂੰ ਬਣਦੇ ਹੋਏ ਹੁਣ ਅੱਧਾ ਘੰਟਾ ਹੋ ਗਿਆ ਏ ਤੇ ਚੌਲ ਜਿਹੜੇ ਉਹ ਚੰਗੀ ਤਰ੍ਹਾਂ ਦੁੱਧ ਵਿੱਚ ਇੱਕਦਮ ਮਿਕਸ ਹੋਣੇ ਸ਼ੁਰੂ ਹੋ ਗਏ ਆ। ਹੁਣ ਮੈਂ ਥੋੜ੍ਹਾ ਜਿਹਾ ਕੇਸਰ ਭਿਉਂ ਕੇ ਰੱਖਿਆ ਸੀ, ਉਹਨੂੰ ਪਾ ਦਾਂਗੇ ਵਿੱਚ। ਜੇ ਤੁਹਾਡੇ ਕੋਲ ਹੈ ਤਾਂ ਤੁਸੀਂ ਕੇਸਰ ਪਾ ਸਕਦੇ ਜੇ, ਤੁਸੀਂ ਬਿਨਾਂ ਕੇਸਰ ਤੋਂ ਵੀ ਇਹਨੂੰ ਬਣਾ ਸਕਦੇ ਜੇ। ਚਾਰ ਪੰਜ ਹਰੀਆਂ ਇਲਾਚੀਆਂ ਨੂੰ ਬਰੀਕ ਪੀਸ ਕੇ ਪਾ ਦਾਂਗੇ, ਮਿਕਸ ਕਰ ਲਾਂਗੇ। ਅੱਧੀ ਕੌਲੀ ਅਸੀਂ ਇਹਦੇ ਵਿੱਚ ਚੀਨੀ ਪਾਵਾਂਗੇ। ਚੀਨੀ ਇਹਦੇ ਵਿੱਚ ਜ਼ਿਆਦਾ ਨਹੀਂ ਪਾਉਣੀ ਕਿਉਂਕਿ ਪੂੜਿਆਂ ਦੇ ਨਾਲ ਘੱਟ ਹੀ ਮਿੱਠਾ ਚੰਗਾ ਲੱਗਦਾ ਹੈ, ਜ਼ਿਆਦਾ ਮਿੱਠੇ ਵਾਲੀ ਖੀਰ ਨਹੀਂ ਚੰਗੀ ਲੱਗਦੀ ਇਹਦੇ ਨਾਲ। ਨਾਲ ਹੀ ਅਸੀਂ ਇਹਦੇ ਵਿੱਚ ਕੁਝ ਡਰਾਈ ਫਰੂਟ ਆਪਣੀ ਪਸੰਦ ਦੇ ਕੱਟ ਕੇ ਪਾਵਾਂਗੇ। ਮੈਂ ਇਹਦੇ ਵਿੱਚ ਬਦਾਮ, ਸੌਗੀ ਤੇ ਮਗਜ਼ ਪਾਏ ਆ।
ਇੱਕ ਤੋਂ ਦੋ ਮਿੰਟ ਲਈ ਖੀਰ ਨੂੰ ਅਸੀਂ ਹੋਰ ਰਿੰਨ ਲਾਂਗੇ। ਖੀਰ ਹੁਣ ਸਾਡੀ ਬਣ ਗਈ ਹੈ, ਇੱਕਦਮ ਚੌਲ ਜਿਹੜੇ ਦੁੱਧ 'ਚ ਮਿਕਸ ਹੋ ਗਏ ਆ। ਹੁਣ ਅਸੀਂ ਗੈਸ ਬੰਦ ਕਰ ਦਾਂਗੇ ਤੇ ਹੁਣ ਅਸੀਂ ਪੂੜਿਆਂ ਦੀ ਤਿਆਰੀ ਕਰ ਲਾਂਗੇ। ਪੂੜੇ ਅਸੀਂ ਲੋਹੇ ਦੇ ਤਵੇ ਉੱਪਰ ਆਟੇ ਤੇ ਗੁੜ ਦੇ ਬਣਾ ਕੇ ਤਿਆਰ ਕਰਾਂਗੇ। ਇਹਦੇ ਲਈ ਮੈਂ ਇੱਕ ਵੱਡੀ ਕੌਲੀ ਭਰ ਕੇ ਆਟੇ ਦੀ ਲਈ ਹੈ ਤੇ ਆਟੇ ਨੂੰ ਮੈਂ ਛਾਣ ਲਿਆ ਏ। ਤੇ ਜਿੰਨਾ ਅਸੀਂ ਆਟਾ ਲਿਆ ਏ ਉਸ ਤੋਂ ਅਸੀਂ ਥੋੜ੍ਹਾ ਜਿਹਾ ਘੱਟ ਗੁੜ ਲਵਾਂਗੇ। ਇੱਕ ਕੌਲੀ ਤੋਂ ਥੋੜ੍ਹਾ ਜਿਹਾ ਘੱਟ ਅਸੀਂ ਗੁੜ ਪਾਵਾਂਗੇ ਇਹਦੇ ਵਿੱਚ। ਜੇ ਗੁੜ ਅਸੀਂ ਇਹਦੇ ਬਰਾਬਰ ਪਾਵਾਂਗੇ, ਇੱਕ ਕੌਲੀ ਆਟੇ ਦੀ ਤੇ ਇੱਕ ਕੌਲੀ ਗੁੜ ਦੀ ਲਵਾਂਗੇ, ਤੇ ਇਹ ਗੁੜ ਇਹਦੇ ਵਿੱਚ ਜ਼ਿਆਦਾ ਹੋ ਜਾਏਗਾ ਤੇ ਫਿਰ ਜਦੋਂ ਅਸੀਂ ਪੂੜੇ ਬਣਾਵਾਂਗੇ, ਪੂੜੇ ਜਿਹੜੇ ਉਹ ਤਵੇ ਨਾਲ ਚਿਪਕ ਜਾਂਦੇ ਆ। ਇਸ ਲਈ ਗੁੜ ਜਿਹੜਾ ਹੈ ਉਹ ਆਟੇ ਨਾਲੋਂ ਥੋੜ੍ਹਾ ਜਿਹਾ ਘੱਟ ਲੈਣਾ ਆ, ਬਰਾਬਰ ਦਾ ਗੁੜ ਨਹੀਂ ਲੈਣਾ। ਤੇ ਹੁਣ ਅਸੀਂ ਗੁੜ ਨੂੰ ਇੱਕ ਪੈਨ 'ਚ ਪਾ ਲਾਂਗੇ। ਥੋੜ੍ਹਾ ਜਿਹਾ ਇਹਨੂੰ ਕੁੱਟ ਲੈਣਾ ਹੈ ਤਾਂ ਕਿ ਥੋੜ੍ਹਾ ਬਰੀਕ ਹੋ ਜੇ, ਫਿਰ ਇਹ ਪਾਣੀ ਵਿੱਚ ਜਲਦੀ ਘੁਲ ਜਾਂਦਾ ਹੈ। ਇਸ ਲਈ ਇਹਨੂੰ ਕੁੱਟ ਕੇ ਫਿਰ ਪਾਣੀ ਵਿੱਚ ਪਾਉਣਾ। ਤੇ ਜਿੰਨਾ ਅਸੀਂ ਗੁੜ ਲਿਆ ਏ ਓਨਾ ਹੀ ਅਸੀਂ ਇਹਦੇ ਵਿੱਚ ਗਰਮ ਪਾਣੀ ਪਾ ਦਾਂਗੇ। ਗਰਮ ਪਾਣੀ ਪਾਉਣ ਨਾਲ ਗੁੜ ਜਲਦੀ ਮੈਲਟ ਹੋ ਜਾਂਦਾ ਏ, ਇਸ ਲਈ ਇਹਦੇ ਵਿੱਚ ਗਰਮ ਪਾਣੀ ਪਾਇਆ ਏ। ਤੇ ਹੁਣ ਅਸੀਂ ਇਹਨੂੰ ਢੱਕ ਕੇ ਦਸ ਤੋਂ ਪੰਦਰਾਂ ਮਿੰਟ ਲਈ ਰੱਖ ਦਾਂਗੇ। ਪੰਦਰਾਂ ਮਿੰਟ ਹੋ ਗਏ ਆ, ਚੈੱਕ ਕਰਦੇ ਆ ਇੱਕ ਵਾਰ। ਗੁੜ ਹੁਣ ਚੰਗੀ ਤਰ੍ਹਾਂ ਮੈਲਟ ਹੋ ਗਿਆ ਏ ਤੇ ਜਿਹੜਾ ਪਾਣੀ ਹੈ ਵੀ ਬਿਲਕੁਲ ਠੰਡਾ ਹੋ ਗਿਆ ਏ। ਹੁਣ ਗੁੜ ਵਾਲੇ ਪਾਣੀ ਨੂੰ ਹੁਣ ਅਸੀਂ ਪੌਣੀ ਦੀ ਹੈਲਪ ਨਾਲ ਪੁਣ ਲਾਂਗੇ। ਤੇ ਹੁਣ ਅਸੀਂ ਇੱਕ ਹੋਰ ਵੱਡਾ ਬਾਉਲ ਲੈ ਲਾਂਗੇ, ਇਹਦੇ ਵਿੱਚ ਅਸੀਂ ਆਟਾ ਪਾ ਦਾਂਗੇ। ਹੁਣ ਅਸੀਂ ਇਹਦੇ ਵਿੱਚ ਗੁੜ ਵਾਲਾ ਪਾਣੀ ਪਾ ਕੇ ਚੰਗੀ ਤਰ੍ਹਾਂ ਆਟੇ ਵਿੱਚ ਪਾਣੀ ਨੂੰ ਮਿਕਸ ਕਰ ਲਾਂਗੇ। ਤੁਸੀਂ ਕਿਸੇ ਵਿਸਕਰ ਜਾਂ ਕਿਸੇ ਕੜਛੀ ਦੀ ਹੈਲਪ ਨਾਲ ਇਹਨੂੰ ਮਿਕਸ ਕਰ ਸਕਦੇ ਜੇ। ਥੋੜਾ ਜਿਹਾ ਪਾਣੀ ਅਸੀਂ ਇਹਦੇ ਵਿੱਚ ਹੋਰ ਪਾਵਾਂਗੇ। ਇਹਦਾ ਇੱਕ ਸਮੂਥ ਜਿਹਾ ਬੈਟਰ ਤਿਆਰ ਕਰਾਂਗੇ। ਹੱਲੇ ਕਾਫੀ ਸੰਘਣਾ ਹੈ, ਥੋੜਾ ਜਿਹਾ ਪਾਣੀ ਅਸੀਂ ਇਹਦੇ ਵਿੱਚ ਹੋਰ ਪਾਵਾਂਗੇ।
ਬੈਟਰ ਨਾ ਹੀ ਜ਼ਿਆਦਾ ਗਾੜਾ ਹੋਣਾ ਚਾਹੀਦਾ ਹੈ ਤੇ ਨਾ ਹੀ ਜ਼ਿਆਦਾ ਪਤਲਾ ਹੋਣਾ ਚਾਹੀਦਾ ਹੈ। ਹੁਣ ਅਸੀਂ ਇਹਦੇ ਵਿੱਚ ਤਿੰਨ ਚਾਰ ਹਰੀਆਂ ਇਲਾਚੀਆਂ ਨੂੰ ਬਿਲਕੁਲ ਬਰੀਕ ਪੀਸ ਕੇ ਇਹਨਾਂ ਦਾ ਪਾਊਡਰ ਬਣਾ ਕੇ ਪਾ ਦਾਂਗੇ। ਇੱਕ ਚਮਚ ਸੌਂਫ ਨੂੰ ਦਰਦਰਾ ਪੀਸ ਕੇ ਪਾ ਦਾਂਗੇ ਤੇ ਅੱਧਾ ਚਮਚ ਅਸੀਂ ਇਹਦੇ ਵਿੱਚ ਜਵੈਣ ਪਾਵਾਂਗੇ। ਜਵੈਣ ਨੂੰ ਥੋੜਾ ਜਿਹਾ ਹੱਥਾਂ ਤੇ ਮਲ ਕੇ ਫੇਰ ਪਾਵਾਂਗੇ। ਮਿਕਸ ਕਰ ਲਾਂਗੇ। ਜਵੈਣ ਪਾਉਣ ਨਾਲ ਪੂੜੇ ਬਹੁਤ ਜਲਦੀ ਡਾਈਜੈਸਟ ਹੋ ਜਾਂਦੇ ਆ, ਇਸ ਲਈ ਜਵੈਣ ਇਹਦੇ ਵਿੱਚ ਜ਼ਰੂਰ ਪਾਉਣੀ ਚਾਹੀਦੀ ਹੈ। ਬੈਟਰ ਦੀ ਕੰਸਿਸਟੈਂਸੀ ਬਿਲਕੁਲ ਪਰਫੈਕਟ ਹੈ। ਪੂੜੇ ਨੂੰ ਫੈਲਾਉਣ ਲਈ ਵੈਸੇ ਪਿੱਪਲ ਦੇ ਪੱਤੇ ਨਾਲ ਪੂੜਾ ਫੈਲਾਇਆ ਜਾਂਦਾ ਹੈ, ਪਰ ਮੇਰੇ ਕੋਲ ਹੁਣ ਪਿੱਪਲ ਦਾ ਪੱਤਾ ਨਹੀਂ ਹੈ। ਮੈਂ ਇੱਕ ਕਾਪੀ ਦਾ ਗੱਤਾ ਕੱਟ ਲਿਆ ਹੈ ਤੇ ਮੈਂ ਉਹਦੇ ਨਾਲ ਪੂੜੇ ਨੂੰ ਫੈਲਾਵਾਂਗੀ। ਤੇ ਉਹਦੇ ਇਲਾਵਾ ਮੈਂ ਇੱਕ ਕੌਲੀ ਵਿੱਚ ਸਰ੍ਹੋਂ ਦਾ ਤੇਲ ਲਿਆ ਹੈ ਤੇ ਤੇ ਸਰ੍ਹੋਂ ਦੇ ਤੇਲ ਨੂੰ ਵੀ ਮੈਂ ਚੰਗੀ ਤਰ੍ਹਾਂ ਗਰਮ ਕਰ ਲਿਆ ਹੈ ਤੇ ਫਿਰ ਅਸੀਂ ਇਹ ਤੇਲ ਵਰਤਾਂਗੇ। ਤੇ ਹੁਣ ਅਸੀਂ ਲੋਹੇ ਦਾ ਤਵਾ ਗੈਸ ਉੱਪਰ ਗਰਮ ਰੱਖਾਂਗੇ। ਬਰੱਸ਼ ਨਾਲ ਅਸੀਂ ਇਹਦੇ ਉੱਪਰ ਥੋੜ੍ਹਾ ਜਿਹਾ ਤੇਲ ਲਗਾ ਲਾਂਗੇ। ਹੁਣ ਅਸੀਂ ਇਹਦੇ ਉੱਪਰ ਪੂੜਿਆਂ ਦਾ ਬੈਟਰ ਪਾ ਦਾਂਗੇ। ਗੱਤੇ ਦੀ ਹੈਲਪ ਨਾਲ ਅਸੀਂ ਇਹਨੂੰ ਪਤਲਾ ਕਰ ਲਾਂਗੇ। ਇਹਦੇ ਬਾਰ-ਬਾਰ ਕੰਢਿਆਂ ਉੱਪਰ ਵੀ ਥੋੜ੍ਹਾ ਜਿਹਾ ਤੇਲ ਲਗਾ ਲਾਂਗੇ। ਸਿੱਪੀ ਦੀ ਹੈਲਪ ਨਾਲ ਅਸੀਂ ਇਹਨੂੰ ਕੰਢਿਆਂ ਤੋਂ ਉਤਾਰ ਲਾਂਗੇ। ਤੇ ਹੁਣ ਅਸੀਂ ਇਹਦੀ ਸਾਈਡ ਬਦਲ ਲਾਂਗੇ। ਦੂਸਰੀ ਸਾਈਡ ਤੋਂ ਵੀ ਅਸੀਂ ਚੰਗੀ ਤਰ੍ਹਾਂ ਪਕਾ ਲਾਂਗੇ ਇਹਨੂੰ। ਸਾਈਡ ਬਦਲ ਲਾਂਗੇ ਇਹਦੀ। ਦੋਨਾਂ ਸਾਈਡਾਂ ਤੋਂ ਪੂੜਾ ਵਧੀਆ ਤਰ੍ਹਾਂ ਪੱਕ ਗਿਆ ਹੈ। ਤਵੇ ਤੋਂ ਨੀਚੇ ਉਤਾਰ ਲਾਂਗੇ। ਦੁਬਾਰਾ ਫੇਰ ਅਸੀਂ ਤਵੇ ਉੱਪਰ ਥੋੜ੍ਹਾ ਜਿਹਾ ਤੇਲ ਲਗਾਵਾਂਗੇ। ਕੜਛੀ ਨਾਲ ਬੈਟਰ ਪਾ ਦਾਂਗੇ। ਬਾਹਰ ਵਾਲੀ ਸਾਈਡ ਤੋਂ ਬੈਟਰ ਨੂੰ ਫੈਲਾਉਣਾ ਵਾ, ਸੈਂਟਰ ਚੋਂ ਨਹੀਂ ਇਹਨੂੰ ਸ਼ੁਰੂ ਕਰਨਾ। ਗੱਤੇ ਦੀ ਹੈਲਪ ਨਾਲ ਅਸੀਂ ਇਹਨੂੰ ਪਤਲਾ ਕਰ ਲਾਂਗੇ।
ਸਾਈਡਾਂ ਤੇ ਵੀ ਥੋੜਾ ਜਿਹਾ ਤੇਲ ਲਗਾ ਲਾਂਗੇ। ਸਾਈਡ ਬਦਲ ਦਾਂਗੇ ਇਹਦੀ। ਜੇਕਰ ਇਹਦੇ ਵਿੱਚ ਮਿੱਠਾ ਬਿਲਕੁਲ ਪਰਫੈਕਟ ਹੋਏਗਾ ਤੇ ਇਹ ਕਦੀ ਵੀ ਤਵੇ ਉੱਪਰ ਚਿਪਕਦੇ ਨਹੀਂ ਆ ਤੇ ਬਹੁਤ ਵਧੀਆ, ਬਹੁਤ ਟੇਸਟੀ ਪੂੜੇ ਬਣ ਕੇ ਤਿਆਰ ਹੁੰਦੇ ਆ। ਇਹ ਪੂੜਾ ਹੁਣ ਦੋਵੇਂ ਸਾਈਡਾਂ ਤੋਂ ਵਧੀਆ ਤਰ੍ਹਾਂ ਪੱਕ ਗਿਆ ਹੈ। ਇਹਨੂੰ ਵੀ ਨੀਚੇ ਉਤਾਰ ਲਾਂਗੇ। ਖੀਰ ਤੇ ਪੂੜੇ ਬਣ ਕੇ ਤਿਆਰ ਆ। ਤੁਸੀਂ ਵੇਖ ਹੀ ਸਕਦੇ ਹੋ ਕਿੰਨੇ ਵਧੀਆ ਪੂੜੇ ਬਣ ਕੇ ਤਿਆਰ ਹੋਏ ਆ। ਬਹੁਤ ਹੀ ਸੌਫਟ ਪੂੜੇ ਬਣ ਕੇ ਤਿਆਰ ਹੋਏ ਆ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਧੰਨਵਾਦ।